ਯਾਰ ਕੀ ਕਰੀਏ, ਗਰੀਬ ਬੰਦੇ ਦੀ ਵੀ ਜ਼ਿੰਦਗੀ ਕੋਈ ਨਹੀਂ ਗੀ ਹੈ। ਮੁੰਡਾ ਤੇ ਬਾਹਰ ਘਲਾਉਣਾ ਵਾ, ਗਾੜੀ ਨਾਲ ਰੁਕਾਵਟ ਤੇ ਰੁਕਾਵਟ ਪਈ ਜਾਣ ਡਈ ਆ ਹੈਂ। ਜੇ ਏਜੰਟ ਮੰਨਦਾ ਵਾ ਤੇ ਹੁਣ ਟਿਕਟ ਜੋਗੇ ਘਰੇ ਪੈਸੇ ਨਹੀਂ ਬਣਦੇ। ਚੱਲ ਇਸ ਤਰ੍ਹਾਂ ਕਰਨੇ ਆ ਵੀ ਪ੍ਰਭ ਹੁਣਾਂ ਨੇ ਬਾਂਹ ਫੜਨੀ ਆ ਹੈਂ, ਤੇ ਇਹਦੀ ਮਾਂ ਨੂੰ ਘਲਾਉਣਾ ਉਹਦੇ ਵੱਲ, ਤੇ ਜੇ ਰੁਪਈਆ 25,000 ਉਹ ਦੇ ਦੇਣ ਨਾ ਤੇ ਚੱਲ ਯਾਰ ਸਾਡਾ ਸਰ ਜੇ।
ਕੀ ਮੰਜੇ ਤੇ ਬੈਠੇ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਉਹ ਮੈਂ ਕਹਿੰਦਾ ਜੇ ਸਾਡੀ ਮਹਾਰਾਜ ਨੇ ਬਾਂਹ ਫੜੀ ਸੀ ਨਾ ਤੇ ਹੁਣ ਫਿਰ ਆਹ ਟਿਕਟ ਟੁਕਟ ਹੁਣ ਕੰਮ ਰਹਿਣਾ ਹੀ ਆ।
ਹਾਏ ਹਾਏ, ਟਿਕਟ ਤੇ ਹੋ ਗਈ ਆ, ਤੁਹਾਨੂੰ ਕੀ ਹੋ ਗਿਆ ਵਾ?
ਹੈਂ, ਹੋ ਗਈ ਆ?
ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ ਤੁਸੀਂ? ਲੱਖ ਰੁਪਈਆ ਦਿੱਤਾ ਸੀ ਪ੍ਰਭ ਭੈਣ ਨੇ।
ਅੱਛਾ।
ਹੈਂ, ਟਿਕਟਾਂ ਹੋ ਗਈਆਂ ਸੀਗੀਆਂ ਤੇ ਬਾਕੀ ਜਿਹੜੇ ਮੇਰੇ ਪਿਓ ਨੇ ਮੇਰਾ ਥੋੜਾ ਬਹੁਤਾ ਮੈਨੂੰ ਸੋਨਾ ਦਿੱਤਾ ਸੀ ਨਾ ਨਿਸ਼ਾਨੀ, ਉਹ ਵੀ ਮੈਂ ਦੇਤੀ ਸਨੀ ਨੂੰ ਵੀ ਲੈ ਤੂੰ ਆਪਣਾ ਲੀੜਾ ਕੱਪੜਾ ਲੈ ਆ।
ਹੈਂ। ਹੂੰ, ਆਹੋ। ਅੱਛਾ।
ਜੇ ਕੋਈ ਹੋਰ ਗੱਲ ਵਾ ਤੇ ਉਹ ਦੱਸੋ, ਕਿੱਧਰ ਸੁਰਤੀ ਲੱਗੀ ਤੁਹਾਡੀ?
ਮੈਨੂੰ ਤਾਂ ਜੀਵਨ ਸਮਝ ਨਹੀਂ ਆਉਂਦੀ ਕਿ ਕੰਮ ਸਾਡਾ ਸਿਰੇ ਚੜ੍ਹ ਜਾਊਗਾ।
ਹੋਇਆ ਕੀ ਆ ਵਿਚਲੀ ਗੱਲ ਦੱਸੋ ਮੈਨੂੰ।
ਹੈਂ, ਏਜੰਟ ਦਾ ਆਇਆ ਫੋਨ।
ਏਜੰਟ ਦਾ ਫੋਨ?
ਆਹੋ।
ਕੀ ਆਂਦਾ ਸੀ?
ਉਹ ਕਹਿੰਦਾ ਰੁਪਈਆ 50,000 ਹੋਰ ਚਾਹੀਦਾ ਵਾ ਤੇ ਫੇਰ ਫਲੈਟ ਮੁੰਡਾ ਬਹਿਣਾ ਵਾ।
50,000 ਰੁਪਈਆ ਹੋਰ?
ਓਏ ਆਹੋ ਯਾਰ, ਮੈਂ ਧੌਣ ਸੁੱਟ ਕੇ ਐਵੇਂ ਥੋੜਾ ਪਿਆ ਵਾਂ।
ਹਾਏ ਹਾਏ, ਆਪਾਂ ਗਰੀਬਾਂ ਨੇ ਕਿੱਥੋਂ ਦੇਣਾ 50,000 ਰੁਪਈਆ? ਅਸੀਂ ਤੇ ਬੜੇ ਜ਼ੋਰ ਨਾਲ ਇੱਕ ਕਿੱਲਾ ਸੀ ਕੋਲ, ਉਹ ਵੀ ਲਿਖਤਾ ਵਾ।
ਉਹ ਤੇ ਗੱਲ ਵਾ।
ਹੁਣ ਇਹ ਕਿੱਥੋਂ ਦੇਵਾਂਗੇ 50,000 ਰੁਪਈਆ? ਮੇਰੇ ਤੇ ਭਰਾ ਨੇ ਮੇਰੀ ਬਾਂਹ ਨਹੀਂ ਫੜੀ, ਤੁਹਾਨੂੰ ਪਤਾ ਹੀ ਆ ਨਾ, ਭਰਜਾਈ ਮੇਰੇ ਨੂੰ ਠੋਕ ਕੇ ਜਵਾਬ ਦਿੱਤਾ ਸੀਗਾ। ਉਦੋਂ ਦਾ ਕਿਤੇ ਫੋਨ ਕਰਕੇ ਪੁੱਛਿਆ ਨਹੀਂਗਾ ਵੀ ਮੁੰਡੇ ਦੀ ਗੱਲ ਬਣੀ ਆ ਕਿ ਨਹੀਂ ਬਣੀ। ਹੈਂ, ਹੁਣ ਤੁਸੀਂ ਵੀ ਸਿਆਣੇ ਜੇ, ਹੁਣ 50,000 ਆਪਾਂ ਕਿੱਥੋਂ ਲਵਾਂਗੇ? ਇਹ ਤਾਂ ਮੁਸੀਬਤ ਪਾਉਣ ਵਾਲੀ ਗੱਲ ਵਾ ਨਾ।
ਮੈਂ ਵੀ ਗਿਆ ਸੀ ਗਾਮੇ ਵੱਲ ਤੇ ਉਹਨੂੰ ਪੁੱਛਿਆ, ਮੈਂ ਕਿਹਾ ਚੱਲ 5-7 ਹਜ਼ਾਰ ਦੀ ਤੂੰ ਮਦਦ ਕਰ ਦੇ। ਉਹ ਕਹਿੰਦਾ ਮੇਰੇ ਤੇ ਨਿਆਣੇ ਐਡਮਿਸ਼ਨਾਂ ਹੋ ਗਈਆਂ ਵਾ ਤੇ ਤੂੰ ਗੇਤੇ ਗੱਲ ਕਰਦਾ। ਅੱਜ ਕੱਲ੍ਹ ਪੈਸਾ ਕਿਸੇ ਕੋਲ ਕਿੱਥੇ ਆ, ਠੀਕ ਨੀ?
ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਕਹੋ ਤਾਂ ਪ੍ਰਭ ਭੈਣ ਵੱਲ ਜਾਵਾਂ ਫਿਰ।
ਉਹਨੇ ਹੀ ਕੰਮ ਆਉਣਾ ਵਾ, ਵੇਖ ਲਾ, ਲਾਗੇ ਗੁਆਂਢ ਮੱਥਾ ਵਾ, ਪਤਾ ਵਾ ਵੀ ਚੱਲ ਵਾਪਸ ਹੋ ਜਾਣੇ ਆ।
ਮੈਂ ਕਿਹੜੇ ਤੋਂ ਕੋਲ ਮੰਗੇ ਸੀ, ਵਿਚਾਰੀ ਆਪੇ ਘਰੇ ਆ ਕੇ ਦੇ ਗਈ ਸੀ।
ਆਹ ਤੂੰ ਨਾ ਕਿ ਜਿੱਥੇ ਇੰਨਾ ਕਰਤਾ ਵਾ ਨਾ ਤੇ ਥੋੜਾ ਜਿਹਾ ਸਾਡਾ ਹੋਰ ਕਰ ਦੇ, ਹੈਂ।
ਚੱਲ ਏਦਾਂ ਕਰਦੀ ਆ, ਉਹਨਾਂ ਦੇ ਘਰ ਜਾਨੀ, ਤੁਸੀਂ ਟੈਨਸ਼ਨ ਨਾ ਲਓ, ਤੇ ਤੁਸੀਂ ਸੈਰਸ ਨੂੰ ਨਾਲ ਜਾ ਕੇ ਨਾ ਤੇ ਏਜੰਟ ਨੂੰ ਮਿਲ ਆਇਓ ਤੇ ਨਾਲੇ ਦੇ ਆਇਓ ਪੈਸੇ, ਤੇ ਸਨੀ ਨੂੰ ਨਾ ਦੱਸਿਓ, ਫਿਰ ਉਹ ਟੈਨਸ਼ਨ ਲੈ ਲੂਗਾ।
ਆਹੋ। ਹੂੰ ਹੂੰ। ਓਏ ਉਹਨੂੰ ਨਿਆਣੇ ਨਾਲ ਥੋੜੀ ਇਹੋ ਜਿਹੀ ਗੱਲ ਕਰੀ ਦੀ ਹੁੰਦੀ ਆ।
ਆਹੋ, ਮੁੰਡੇ ਨੂੰ ਕੁਛ ਨਾ ਦੱਸਿਓ, ਉਹ ਚਾਈ ਚਾਈ ਆਪਣੀ ਸਮਾਨ ਸਮੂਨ ਲੈਣ ਡਿਆ ਆਪਣਾ, ਉਹਨੂੰ ਲੈਣ ਦਿਓ।
ਆਹੋ।
ਠੀਕ ਆ ਨਾ? ਉਹਨੂੰ ਕੋਈ ਗੱਲ ਨਾ ਉਹਦੇ ਨਾਲ ਕਰਿਓ ਤੁਸੀਂ। ਤੇ ਮੈਂ ਜਾਨੀ ਆ ਪ੍ਰਭ ਕੇ ਘਰ, ਉਹਦੇ ਕੋਲ ਮੰਗਣੀ ਜਾ ਕੇ।
ਹੂੰ। ਚੱਲ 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 ਯਾਰ ਸੱਚੇ ਪਾਤਸ਼ਾਹ, ਗੱਲ 50,000 ਤੋਂ ਬਣ ਡਈ ਆ, ਹੈਂ ਮੇਰੇ ਮਾਲਕਾ। ਚੱਲ ਪ੍ਰਭ ਵੀ ਸਾਡਾ ਇੰਨਾ ਕੰਮ ਸਾਰ ਦੇ ਨਾ ਤੇ ਅਸੀਂ ਇਹਦਾ ਦੇਣ ਕਿੱਥੇ ਦੇ ਸਕਦੇ ਹਾਂ, ਹੈਂ। ਚਲੋ ਹੈ ਵਿਚਾਰੀ ਬੜੀ ਚੰਗੀ ਆ, ਬੜਾ ਸਾਥ ਦਿੱਤਾ ਸਾਡਾ, ਹੁਣ ਤੱਕ ਵੀ ਦੇਈ ਜਾਣ ਡਈ ਆ, ਹੈਂ। ਚਲੋ ਬਾਕੀ ਮਹਾਰਾਜ ਭਰਾ ਤਰੱਕੀਆਂ ਬਖਸ਼ੇ ਉਹਨੂੰ।
ਪ੍ਰਭ ਭੈਣ ਜੀ।
ਹਾਂਜੀ, ਆ ਜਾਓ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਆ ਜਾਓ, ਬਹਿ ਜਾਓ।
ਹੋਰ ਸੁਣਾਓ, ਠੀਕ ਜੇ?
ਹਾਂ ਵਧੀਆ, ਬਹਿ ਜਾਓ।
ਅੱਛਾ ਅੱਛਾ।
ਠੀਕ ਠਾਕ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਹੀ ਆ।
ਕਿੱਦਾਂ ਜੇ ਸਨੀ ਦਾ ਹੁਣ?
ਸਨੀ ਦੇ ਤੇ ਭੈਣ ਜੀ ਮਹਾਰਾਜ ਦੀ ਕਿਰਪਾ ਨਾਲ ਸਾਰੇ ਕੰਮ ਬਣ ਗਏ ਆ।
ਚਲੋ ਮਾਲਕ ਹੀ ਹੈ ਨਾ ਬਸ ਸਭ ਕੁਝ ਕਰਨ ਵਾਲਾ। ਚਲੋ ਨੀਤਾਂ ਸਾਫ਼ ਹੋਣ ਤਾਂ ਸਭ ਕੁਝ ਵਧੀਆ ਹੀ ਹੁੰਦਾ ਵਾ।
ਹਾਂਜੀ ਹਾਂਜੀ। ਨਹੀਂ, ਸਾਰੇ ਕੰਮ ਬਣ ਗਏ ਆ ਹੁਣ।
ਅੱਛਾ।
ਤੇ ਟਿਕਟ ਵੀ ਹੋ ਗਈ, ਜਿਹੜਾ ਤੁਸੀਂ ਲੱਖ ਰੁਪਇਆ ਦਿੱਤਾ ਸੀ ਨਾ, ਟਿਕਟ ਵੀ ਹੋ ਗਈ ਆ।
ਹਾਂ, ਚੱਲ ਫਿਰ ਤੇ ਤੁਹਾਨੂੰ ਵਧਾਈ ਹੋਏ ਬਹੁਤੀ ਬਹੁਤੀ ਤੇ।
ਤੇ ਤੁਹਾਨੂੰ ਬਹੁਤੀ ਬਹੁਤੀ ਕਿ ਚੱਲ ਮੈਂ ਕਿਹਾ ਜਿੱਦਣ ਮੁੰਡਾ ਜਹਾਜ਼ ਤੇ ਬਹੂਗਾ ਫਿਰ ਤੁਹਾਨੂੰ ਡੱਬਾ ਦੇ ਕੇ ਜਾਊਂਗੀ।
ਆ ਆ ਕੋਈ ਗੱਲ ਨਹੀਂ, ਡੱਬਾ ਹੀ ਡੱਬਾ ਵਾ, ਕੋਈ ਨਹੀਂ ਆ।
ਹਾਂ।
ਬਸ ਮਾਲਕ ਕਰੇ ਮੁੰਡਾ ਛੇਤੀ ਛੇਤੀ ਪਹੁੰਚ ਜੇ, ਜਾ ਕੇ ਕਮਾਈ ਕਰੇ, ਬਥੇਰੇ ਡੱਬੇ ਫਿਰ ਆ ਜਾ ਕਰਨੇ ਆ, ਕੋਈ ਗੱਲ ਨਹੀਂ ਆ।
ਹਾਂਜੀ ਹਾਂਜੀ। ਤੇ ਇੱਕ ਤੁਹਾਡੇ ਨਾਲ ਗੱਲ ਕਰਨ ਆਈ ਆ ਮੈਂ।
ਲੈ ਦੱਸ, ਇੰਨਾ ਕਾਹਤੋਂ ਝਿਜਕਣ ਡਏ ਜੇ? ਗੱਲ ਕਰੋ ਜਿਹੜੀ ਹੈਗੀ ਹੈ, ਕੀ ਗੱਲ ਆ?
ਗੱਲ ਕਾਹਦੀ ਕਰਨੀ ਆ, ਲੱਖ ਰੁਪਏ ਦੀ ਟਿਕਟ ਥੋੜੀ ਹੋ ਜਾਂਦੀ ਆ। ਤੇ ਏਜੰਟ ਨੇ ਲੱਖ ਰੁਪਇਆ ਲੈ ਲਿਆ ਵੀ ਟਿਕਟ ਹੀ ਟਿਕਟ ਉਹਦੀ ਹੋਣੀ ਆ।
ਨਹੀਂ, ਟਿਕਟਾਂ ਬਥੇਰੀਆਂ ਮਹਿੰਗੀਆਂ ਵਾਂ।
ਅੱਛਾ।
ਹਾਂ।
ਤੇ ਮੁੜ ਕੇ ਫਿਰ ਕੱਪੜਾ ਲੀੜਾ ਲੈਣਾ ਸੀਗਾ। ਤੇ ਮੇਰੇ ਪਿਓ ਨੇ ਨਾ ਮੈਨੂੰ ਬੜੇ ਚਿਰ ਦੀ ਨਿਸ਼ਾਨੀ ਦਿੱਤੀ ਸੀ ਸੋਨੇ ਦੀ, ਤੇ ਉਹ ਮੈਂ ਸਨੀ ਨੂੰ ਦੇਤੀ।
ਅੱਛਾ। ਅੱਛਾ।
ਮੈਂ ਕਿਹਾ ਲੈ ਪੁੱਤ, ਦੇ ਕੇ ਸੁਨਿਆਰੇ ਨੂੰ, ਜਿਹੜਾ ਕੱਪੜਾ ਲੀੜਾ ਆਉਂਦਾ ਲੈ ਆ ਆਪਣਾ।
ਚੱਲ ਕੋਈ ਗੱਲ ਨਹੀਂ ਆ, ਕੰਮ ਆ ਗਈ ਚੀਜ਼ ਰੱਖੀ ਆ ਹਨਾ, ਸੋਨੇ ਦੀ ਕਿਹੜੀ ਗੱਲ ਆ, ਪੁੱਤ ਕਮਾਉਣ ਲੱਗ ਪਊ ਫੇਰ ਆ ਜਾਊਗਾ।
ਹੂੰ। ਆ ਫੜਦਾ ਨਹੀਂ, ਫੜਦਾ ਨਹੀਂ ਵਿਚਾਰਾ, ਆਂਦਾ ਨਹੀਂ ਮੰਮੀ।
ਹਾਂ, ਇਸੇ ਕੰਮ ਨੂੰ ਹੁੰਦਾ ਵਾ ਇਹੋ ਜਿਹਾ ਸੋਨਾ ਸਾਨਾ ਵੀ ਚੱਲ ਲੋੜ ਵੇਲੇ ਕੰਮ ਆ ਜੇ।
ਆਹੋ। ਤੇ ਪਰ ਮੈਂ ਜ਼ਬਰਦਸਤੀ ਦੇਤਾ।
ਹਾਂ।
ਤੇ ਹੁਣ ਤੁਹਾਨੂੰ ਕੀ ਦੱਸਾਂ, ਹੁਣੇ ਹੀ ਇਹਦੇ ਪਿਓ ਨੇ ਮੇਰੇ ਨਾਲ ਗੱਲ ਕੀਤੀ ਆ ਵੀ ਏਜੰਟ ਦਾ ਫੋਨ ਆ ਗਿਆ, 50,000 ਰੁਪਈਆ ਹੋਰ ਮੰਗਣ ਡਿਆ।
ਹਾਏ ਹਾਏ, ਨਾਲੇ ਤੁਸੀਂ ਕਹਿੰਦੇ ਟਿਕਟ ਹੋ ਗਈ ਇੱਕ ਪਾਸੇ, ਦੂਜੇ ਪਾਸੇ ਤੁਸੀਂ ਕਹਿੰਦੇ 50,000 ਹੋਰ ਮੰਗਣ ਡਏ, ਇਹ ਕਿੱਦਾਂ ਦੀਆਂ ਗੱਲਾਂ ਹੋਈਆਂ ਵਾਂ?
ਆਂਦਾ ਮੁੰਡੇ ਨੂੰ ਜਹਾਜ਼ ਤੇ ਮੈਂ ਤਾਂ ਚੜਨ ਦੇਣਾ ਜੇ 50,000 ਦੇ ਕੇ ਜਾਓਗੇ ਤੇ।
ਨਹੀਂ, ਉਹਦੇ ਨਾਲ ਪਹਿਲਾਂ ਗੱਲ ਨਹੀਂ ਕੀਤੀ?
ਹਾਏ ਭੈਣ ਜੀ, ਕਿੱਲਾ ਤੇ ਦੇਤਾ ਉਹਨੂੰ ਜਿਹੜਾ ਸਾਡੇ ਕੋਲ ਹੈਗਾ, ਤੁਹਾਨੂੰ ਪਤਾ ਰੋਡ ਦੇ ਉੱਤੇ ਸਾਡਾ ਕਿੱਲਾ ਵਾ।
ਲੈ ਦੱਸ, ਨਾ ਤੇ ਉਹ ਕਿਹੜਾ ਸਸਤਾ ਵਾ।
ਅੰਤਰਾ 40-45 ਲੱਖ ਦਾ ਕਿੱਲਾ ਵਾ ਸਾਡਾ।
ਆਹੋ।
ਤੇ ਪਹਿਲਾਂ ਆਂਦਾ ਸੀ 40 ਲੱਖ ਲੱਗੂਗਾ, ਤੇ ਹੁਣ ਕੀ ਪਤਾ ਇਹਨੇ ਕਿੰਨੇ ਦੇ ਵਿੱਚ ਲੈ ਲਿਆ, ਕੀ ਕੀਤਾ ਵਾ।
ਹੂੰ।
ਆਂਦਾ 50,000 ਰੁਪਈਆ ਦੇ ਜੋ ਤੇ ਮੁੰਡੇ ਨੂੰ ਮੈਂ ਜਹਾਜ਼ ਤੇ ਚੜਾ ਦੂੰਗਾ, ਤੇ ਜੇ ਤੁਸੀਂ 50,000 ਨਾ ਦਿੱਤਾ ਤੇ ਫਿਰ ਮੈਂ ਨਹੀਂ ਚੜਾਉਣਾ ਜੀ।
ਹੂੰ। ਨਹੀਂ, ਆਹ ਤੇ ਬਹੁਤ ਮਾੜੀ ਆ। ਹਾਂ, ਨਹੀਂ ਤੇ ਭਾਈ ਨੂੰ ਨਾ ਪਹਿਲਾਂ ਗੱਲ ਨਹੀਂ ਸਾਰੀ ਕੀਤੀ ਵੀ ਕਿੱਦਾਂ ਵਾ?
ਹਾਂ।
ਉਹਨੇ ਪਹਿਲਾਂ ਗੱਲ ਹਾਂ ਕਹੀ ਕਿ ਚੜਾਉਣ ਤੋਂ ਪਹਿਲਾਂ ਮੈਂ ਜੱਜ ਦਾ 50,000 ਹੋਰ ਲੈਣਾ ਵਾ।
ਨਹੀਂ ਨਹੀਂ ਭੈਣ ਜੀ, ਉਦੋਂ ਤਾਂ ਖੱਤਾ ਮੰਨ ਗਿਆ ਸੀ ਸਾਰਾ ਕੁਛ ਹੀ।
ਹਾਂ। ਅੱਛਾ।
ਤੇ ਸਾਇਰਸ ਵੀ ਵਿੱਚ ਵਾ ਨਾ, ਤੇ ਸਾਇਰਸ ਕਹਿੰਦਾ ਮੇਰੇ ਕੋਲ ਵੀ ਮੰਗਿਆ 50,000। ਹੁਣ ਸਾਇਰਸ ਹੁਣੀ ਤੇ ਰੱਜੇ ਪੁੱਜੇ ਆ, ਸਾਇਰਸ ਕੇ ਘਰ ਤੇ ਬਥੇਰਾ ਕੋ ਹੈਗਾ ਵਾ, ਉਹ ਤੇ 50,000 ਰੁਪਈਆ ਕੋਈ ਮਾਮੂਲੀ ਚੀਜ਼ ਆ ਉਹਨਾਂ ਵਾਸਤੇ, ਤੇ ਪਰ ਸਾਡੇ ਵਰਗੇ ਗਰੀਬਾਂ ਵਾਸਤੇ ਤੇ 50,000 ਜਿਹੜਾ ਬਹੁਤ ਔਖਾ ਵਾ।
ਅੱਛਾ। ਹਾਂ। ਆਹੋ। ਹੂੰ। ਚੱਲ ਕੋਈ ਗੱਲ ਨਹੀਂ ਆ, ਜਿੱਥੇ ਮਾਲਕ ਨੇ ਸਾਰੇ ਢੋ ਮੇਲੇ ਬਣਾਤੇ ਆ, ਇਹ ਵੀ ਬਣ ਹੀ ਜਾਣਾ ਵਾ, ਕੋਈ ਗੱਲ ਨਹੀਂ ਆ, ਦਿੱਤਾ ਹੀ ਜਾਣਾ ਵਾ। ਪਰ ਮੈਂ ਇੱਕ ਗੱਲ ਕਹਿਨੀ ਆ ਵੀ ਜੇ ਦੇਣਾ ਵਾ ਨਾ ਤਾਂ ਸੋਚ ਸਮਝ ਕੇ ਉਹਦੇ ਨਾਲ ਗੱਲਬਾਤ ਕਰਕੇ, ਠੀਕ ਵਾ ਨਾ? ਮੈਨੂੰ ਤੇ ਏਜੰਟ ਨਾ ਐਵੇਂ ਜੇ ਲੱਗਣ ਡਿਆ ਵਾ, ਕਿਤੇ ਧੋਖਾ ਹੀ ਨਾ ਹੋਏ। ਤੇ ਜੋ ਕੁਛ ਕਹਿੰਦਾ ਵਾ, ਟਿਕਟ ਵਗੈਰਾ ਕਰਵਾਈ ਆ ਸਭ ਕੁਛ, ਉਹ ਤੁਸੀਂ ਇੱਕ ਵਾਰੀ ਕੋਈ ਸਿਆਣਾ ਬੰਦਾ ਨਾਲ ਖੜ ਕੇ ਤੇ ਵਿਖਾਲ ਲਓ, ਜਾਂ ਭਾਜੀ ਵੀ ਆਪੇ ਸਮਝ ਤੇ ਇੰਨੇ ਰੱਖਦੇ ਹੀ ਆ, ਉਹਨਾਂ ਨੂੰ ਕਹੋ ਧਿਆਨ ਨਾਲ, ਉਹਨੂੰ ਕਹੋ ਮੈਨੂੰ ਵਿਖਾਲ ਪਹਿਲਾਂ ਸਭ ਕੁਛ, ਕਾਗਜ਼ ਪੱਤਰ ਜਿਹੜੇ ਤੂੰ ਕਹਿੰਦਾ ਵੀ ਆਏ ਉਹਦੇ ਜਾਂ ਟਿਕਟ ਕਰਵਾਈ, ਉਹ ਮੈਨੂੰ ਵਿਖਾਲ। ਠੀਕ ਆ?
ਗੱਲ ਠੀਕ ਵਾ, ਚੱਲ ਏਦਾਂ ਕਰਦੇ ਆ।
ਆਹੋ, ਤੇ ਐਵੇਂ ਨਾ ਧੋਖੇ ਚ ਜੋ ਬਥੇਰੇ ਧੋਖੇ ਆ, ਏਜੰਟ ਕਿਹੜੇ ਬੜੇ ਪੱਧਰੇ ਹੁੰਦੇ ਆ, ਅੰਤਰਾ ਉਹਨਾਂ ਨੂੰ ਬਸ ਖਾਣ ਪੀਣ ਵਾਲਾ ਚਾਹੀਦਾ ਕੋਈ, ਉਹਨਾਂ ਕਿਹੜਾ ਵੇਖਣਾ ਕੋਈ ਕਿੱਦਾਂ ਲਿਆਉਣ ਡਿਆ, ਕਿੱਥੋਂ ਲਿਆਉਣ ਡਿਆ ਵਾ। ਤੇ ਐਵੇਂ ਧੋਖੇ 'ਚ ਨਾ ਰਹਿ ਜਿਓ, ਠੀਕ ਵਾ? ਇੰਨਾ ਕੁ ਵੇਖ ਕੇ ਆਪਣੇ ਅੱਖੀਂ ਤੇ ਫੇਰ ਗਾੜੀ ਕਿਸੇ ਤੇ ਵਿਸ਼ਵਾਸ ਕਰਿਓ ਹੁਣ।
ਸਹੀ ਗੱਲ ਆ ਤੁਹਾਡੀ ਤੇ।
ਹਾਂ।
ਤੇ ਪਰ ਹੁਣ ਤੁਹਾਡੇ ਵੱਲ ਮੈਂ ਤਾਂ ਆਈ ਆ ਵੀ ਜੇ ਤੁਸੀਂ 50,000 ਰੁਪਈਏ ਦੀ ਸਾਡੀ ਮਦਦ ਕਰ ਦੋ ਨਾ।
ਲੈ ਦੱਸ, ਆਹ ਕੰਮ ਨਾ ਕਰਿਆ ਕਰ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਹੱਥ ਉਹ ਮਾਲਕ ਗਾੜੀ ਜੋੜੀ ਦੇ ਹੁੰਦੇ ਆ, ਜਿਹੜਾ ਬੰਦਾ ਨਾ ਤੇ ਗਾੜੀ ਹੱਥ ਨਹੀਂ ਜੋੜੀ ਦੇ, ਠੀਕ ਵਾ ਨਾ? ਮੈਂ ਕਿੱਥੋਂ ਇੰਨੀ ਕਰਤੂਤ ਦੀ ਮਾਲਕ ਵਾਂ ਵੀ ਮੈਂ ਤੇਰੀ ਮਦਦ ਕਰ ਸਕਾਂ? ਚਲੋ ਮਾਲਕ ਦਾ ਦਿੱਤਾ ਸਭ ਕੁਝ ਹੈਗਾ ਵਾ, ਠੀਕ ਵਾ ਨਾ? ਉਹਦੇ ਵਿੱਚੋਂ ਮੈਂ ਤੈਨੂੰ ਵੀ ਦੇਈ ਜਾਊਂਗੀ, ਫਿਰ ਕੀ ਹੋਇਆ, ਤੇਰਾ ਪੁੱਤ ਸੈੱਟ ਹੋ ਜਾਊਗਾ ਤੇ ਹੱਥ ਨੂੰ ਹਦਾਰੀ ਆ, ਮੈਨੂੰ ਲੋੜ ਪਊ ਤੇ ਮੈਂ ਵੀ ਤੇਰੇ ਕੋਲ ਲੈ ਲੂੰਗੀ, ਹੈਂ? ਕੋਈ ਗੱਲ ਨਹੀਂ ਆ।
ਕੋਈ ਗੱਲ ਨਹੀਂ, ਮੈਂ ਤਾਂ ਤੁਹਾਡਾ ਦੇਣ ਸਾਰੀ ਉਮਰ ਨਾ ਦੇ ਸਕੂੰ ਜੇ ਕਿਤੇ ਤੁਸੀਂ ਤਾਂ।
ਇਹ ਆ, ਮੈਂ ਕਿਹਾ ਹੱਥ ਨਾ ਜੋੜ, ਤੂੰ ਬਾਰ-ਬਾਰ ਉਹੀ ਕੰਮ ਕਰੀ ਜਾਂਦੀ ਆ ਫਿਰ, ਹੈਂ? ਕੋਈ ਗੱਲ ਨਹੀਂ, ਤੈਨੂੰ ਪਤਾ ਤਾਂ ਹੈ ਹੀ ਆ ਵੀ ਇਹ ਬਾਹਰ ਅੰਦਰ ਰਹਿੰਦੇ ਆ, ਤੇ ਨਾ ਰਹਿੰਦੇ ਹੁੰਦੇ ਤੇ ਮੇਰੇ ਕੋਲ ਕਿੱਥੋਂ ਇੰਨੇ ਪੈਸੇ ਹੋਣੇ ਸੀਗੇ? ਤੇ ਚੱਲ ਹਾਂ 40-50 ਹਜ਼ਾਰ ਰੁਪਈਆ ਤੇ ਮੈਂ ਕੋਲ ਰੱਖਦੀ ਰੱਖਦੀ ਆ ਕਿ ਕਿਤੇ ਵੇਲੇ ਕੁਵੇਲੇ ਲੋੜ ਪੈ ਜਾਂਦੀ ਆ। ਕਿਹੜਾ ਘਰ ਕੋਈ ਬੰਦਾ ਵਾ, ਦੋਵੇਂ ਜਣੀਆਂ ਤੇ ਹੈਗੀਆਂ ਆਪਾਂ, ਤੇ ਫਿਰ ਆਪਾਂ ਅਚਾਨਚੱਕ ਕਿੱਧਰ ਨੂੰ ਭੱਜਣਾ ਹੁੰਦਾ ਵਾ, ਹਨਾ?
ਅੱਛਾ।
ਤੇ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੈਨੂੰ ਹੁਣੇ ਦੇ ਦੇਣੀ ਕੱਢ ਕੇ। ਤੇ ਪਰ ਇੱਕ ਗੱਲ ਵਾ, ਉਹ ਭਾਜੀ ਨੂੰ ਕਹੀਂ ਕਿ ਪੈਸੇ ਦੇਣ ਤੋਂ ਪਹਿਲਾਂ ਸਾਰੇ ਕਾਗਜ਼ ਪੱਤਰ, ਜੇ ਟਿਕਟ ਕਰਵਾਈ ਜਾਂਦਾ, ਸਭ ਕੁਝ ਆਪਣੇ ਅੱਖੀਂ ਵੇਖ ਕੇ ਤੇ ਫਿਰ ਉਹਨੂੰ ਪੈਸਾ ਦਿਓ, ਠੀਕ ਆ ਨਾ?
ਠੀਕ ਆ ਭੈਣ ਜੀ।
ਐਵੇਂ ਨਾ ਭੋਲੇ ਬਣ ਕੇ ਤੇ ਫੜਾਈ ਜਾਓ ਸਭ ਕੁਝ ਤੇ ਲੁੱਟੇ ਜਾਓ ਤੇ ਹੱਥ ਤੁਹਾਡੇ ਕੱਖ ਵੀ ਨਾ ਆਵੇ, ਠੀਕ ਆ?
ਗੱਲ ਠੀਕ ਵਾ ਤੁਹਾਡੀ।
ਆਹੋ, ਤੇ ਸਿਆਣੇ ਬਣੋ ਥੋੜੇ ਜਿਹੇ, ਐਦਾਂ ਦਿੱਤਾ ਦੁਖਣਾ ਵੀ ਨਹੀਂ ਆ, ਤੇ ਉਹ ਨਾ ਹੋਏ ਵੀ ਦੇ ਵੀ ਦਓ ਤੁਸੀਂ ਸਭ ਕੁਛ ਹੀ ਤੇ ਮੁੜ ਕੇ ਹੱਥ ਵੀ ਨਾ ਕੁਛ ਆਏ ਤੇ ਫਿਰ ਕਿੱਧਰ ਨੂੰ ਜਾਣਾ ਵਾ?
ਵਾਕਿਆ ਸਹੀ ਗੱਲ ਜੀ।
ਆਹੋ, ਤੇ ਕੋਈ ਗੱਲ ਨਹੀਂ, ਵੱਡੀ ਗੱਲ ਨਹੀਂ ਆ ਕੋਈ, ਤੇ ਆਪਣਾ ਵਿਸ਼ਵਾਸ ਬਣਾ ਕੇ ਰੱਖੋ। ਤੇ ਬਾਕੀ ਇਹ ਵੀ ਭਾਜੀ ਨੂੰ ਕਹੋ ਆਪਣੇ ਅੱਖੀਂ ਸਭ ਕੁਛ ਵੇਖ ਕੇ ਆਇਓ। ਤੇ ਅੱਜ ਜਾਣਾ ਵਾ ਦੇਣ ਪੈਸੇ?
ਠੀਕ ਆ। ਹਾਂਜੀ, ਮੁੰਡਾ ਕੀਤਾ ਸੀ ਫੋਨ ਸੈਰਸ ਨੇ, ਆਂਦਾ ਸੀ ਵੀ ਮੈਂ ਆਉਣਾ ਵਾਂ ਤੇ ਇੰਤਜ਼ਾਮ ਕਰ ਲਓ।
ਅੱਛਾ। ਅੱਛਾ।
ਅਸੀਂ ਤੇ ਕਿਹਾ ਸੀ ਤੁਹਾਡੇ ਕੋਲ ਇੰਤਜ਼ਾਮ ਕਿੱਥੋਂ ਹੋਣਾ ਵਾ, ਤੇ ਜੇ ਹੁਣ ਤੁਸੀਂ ਦੇ ਦੋਗੇ ਤੇ ਫਿਰ ਅੱਜ ਹੀ ਜਾ ਕੇ ਤੇ ਦੇ ਆਉਣਗੇ ਪੈਸੇ।
ਅੱਛਾ। ਕੋਈ ਗੱਲ ਨਹੀਂ ਆ, ਹੈਗੇ ਆ ਮੇਰੇ ਕੋਲ, ਮੈਂ ਦੇ ਦਿੰਦੀ ਆ, ਟੈਨਸ਼ਨ ਨਾ ਲਓ ਤੁਸੀਂ। ਤੇ ਪਰ ਸੋਚ ਸਮਝ ਕੇ ਸਾਰੀ ਗੱਲਬਾਤ ਕਰਕੇ ਵੇਖ ਚਾਖ ਕੇ ਤੇ ਫਿਰ ਦਿਓ, ਚੰਗਾ? ਆਹ ਕੋਈ ਨੀ, ਬਹੁਤ ਹੀ ਮੈਂ ਲੈ ਕੇ ਆਉਂਦੀ ਹਾਂ।
ਚਲੋ ਠੀਕ ਹੈ ਭੈਣ ਜੀ। ਠੀਕ ਆ। ਹਾਏ ਹਾਏ, ਕਿੰਨੀ ਨੇਕ ਵਾ ਇਹ ਪ੍ਰਭ, ਕਿੰਨੀ ਚੰਗੀ ਆ, ਸਾਰਾ ਦੁੱਖ ਸੁੱਖ ਮੇਰਾ ਸਮਝਦੀ ਆ, ਆਪਣਾ ਵੀ ਕੋਈ ਸਕਾ ਏਦਾਂ ਨਹੀਂ ਕਰਦਾ। ਹੁਣ ਮੇਰੇ ਭਰਾ ਭਰਜਾਈ ਵੱਲ ਹੀ ਵੇਖ ਲਾ, ਕਿਤੇ ਮੁੜ ਕੇ ਫੋਨ ਤੱਕ ਨਹੀਂ ਕੀਤਾ। ਵੇਖ ਲਓ, ਖੂਨ ਦੇ ਰਿਸ਼ਤਿਆਂ ਨਾਲੋਂ ਨਾ ਏਦਾਂ ਦੇ ਰਿਸ਼ਤੇ ਅੱਜ ਕੱਲ੍ਹ ਜ਼ਿਆਦਾ ਅਹਿਮੀਅਤ ਦਿੰਦੇ ਆ। ਮੈਂ ਤਾਂ ਕਹਿੰਦੀ ਆ ਮਾਲਕਾ ਸੱਚੇ ਪਾਤਸ਼ਾਹ ਇਹਨੂੰ ਤਰੱਕੀਆਂ ਬਖਸ਼ੀ, ਇਹਦੇ ਧੀਆਂ ਪੁੱਤਾਂ ਦੀਆਂ ਲੰਮੀਆਂ ਲੰਮੀਆਂ ਉਮਰਾਂ ਕਰੀ, ਜਿਹਨੇ ਲੋੜ ਵੇਲੇ ਮੇਰਾ ਸਾਥ ਦਿੱਤਾ ਵਾ।
ਮੈਂ ਨਾ ਆ ਪਾ ਤੇ ਲਿਫਾਫੇ ਵਿੱਚ ਪਾ ਕੇ ਨਾ ਰੁਮਾਲ 'ਚ ਲਪੇਟਤੇ ਆ, ਤੇ ਆ ਚੁੰਨੀ ਵਿੱਚ ਲਪੇਟ ਲਾ, ਹੈਂ।
ਚੱਲ।
ਆ ਤੇ ਧਿਆਨ ਨਾਲ ਖੜੀ, ਪਤਾ ਚੋਰ ਲਟੇਰੇ ਬੜੇ ਆ, ਪਤਾ ਨਹੀਂ ਹੁੰਦਾ ਕਿਸੇ ਵੇਲੇ।
ਉਹ ਗੱਲ ਤੇ ਇਦਾਂ ਹੀ ਆ।
ਆਹੋ, ਤੇ ਧਿਆਨ ਨਾਲ ਹੁਣ ਜਾਇਓ, ਠੀਕ ਵਾ?
ਠੀਕ ਵਾ। ਠੀਕ ਆ, ਮਿਹਰਬਾਨੀ ਆ ਤੁਹਾਡੀ ਬੜੀ।
ਤੇ ਚਾਹ ਬਣਾਵਾਂ ਘੁੱਟ ਘੁੱਟ?
ਹੈਂ? ਨਹੀਂ ਨਹੀਂ, ਚਾਹ ਨਹੀਂ ਪੀਣੀ।
ਚਾਹ ਬਣਾ ਲਾਂ?
ਦਲਜੀਤ ਕਿੱਥੇ ਆ?
ਦਲਜੀਤ ਕਲਾਸ ਲਗਾਉਣ ਗਈ ਆਪਣੀ। ਆ ਨਿੱਕੇ ਮੋਟੇ ਕੰਮ ਪਏ ਕਰਨ ਵਾਲੇ ਤੇ ਮੈਂ ਉਹਨੂੰ ਕਹਿੰਦੀ ਛੱਡ ਦੇ, ਕੋਈ ਗੱਲ ਨਹੀਂ ਆ, ਤੇ ਮੈਂ ਆਪੇ ਕਰ ਲਿਆ ਕਰੂੰ ਬਾਅਦ ਵਿੱਚ, ਤੇ ਤੂੰ ਟਾਈਮ ਨਾਲ ਚੱਲ ਜਿਆ ਕਰ।
ਅੱਛਾ। ਅੱਛਾ। ਹਾਂ। ਅੱਛਾ।
ਆਹ ਤੇ ਕਲਾਸ ਟਾਈਮ ਨਾਲ ਲੱਗੀ ਤੇ ਬੱਚਾ ਟਾਈਮ ਨਾਲ ਘਰ ਆ ਜਾਂਦਾ ਵਾ।
ਠੀਕ ਵਾ।
ਤੇ ਉਹ ਮੈਂ ਸਾਂਭਣ ਡਈ ਕੰਮ ਨਿੱਕੇ ਮੋਟੇ ਜਿਹੇ।
ਹੂੰ। ਅੱਛਾ।
ਆਹੋ, ਤੇ ਕੋਈ ਗੱਲ ਨਹੀਂ ਆ, ਤੁਸੀਂ ਟੈਨਸ਼ਨ ਨਾ ਲਓ, ਆਪੇ ਮਾਲਕ ਨੇ ਸਭ ਕੁਝ ਚੰਗਾ ਹੀ ਕਰਨਾ ਵਾ। ਤੇ ਬਹਿ ਜਾ, ਮੈਂ ਘੁੱਟ ਚਾਹ ਬਣਾ ਲਿਆਉਂਦੀ ਆ।
ਚਲੋ ਠੀਕ ਆ। ਨਹੀਂ ਨਹੀਂ, ਹੁਣ ਚਾਹ ਨਹੀਂ ਪੀਣੀ, ਮੈਂ ਜਾ ਕੇ ਦੱਸਾਂ, ਉਹ ਤੇ ਵਿਚਾਰਾ ਟੈਨਸ਼ਨ ਬੜੀ ਲੈਣ ਡਏ ਆ।
ਹਾਂ। ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲਵੋ, ਧਿਆਨ ਨਾਲ ਜਾਇਓ ਹੁਣ, ਚੰਗਾ?
ਆ।
ਧਿਆਨ ਨਾਲ ਫੜ ਕੇ।
ਚਲੋ ਠੀਕ ਆ, ਚੰਗਾ ਭੈਣ, ਮਿਹਰਬਾਨੀ ਬੜੀ ਬੜੀ ਹੈ।
ਆਹੋ, ਚੰਗਾ ਚੰਗਾ ਚੰਗਾ, ਕੋਈ ਗੱਲ ਨਹੀਂ।
ਦੱਸ ਵਿਚਾਰੀ ਹੈ ਕਿੰਨੀ ਪਰੇਸ਼ਾਨ ਸੀਗੀ। ਚਲੋ ਉਹ ਮਾਲਕ ਸਭ ਦਾ ਭਲਾ ਹੀ ਕਰੇ। ਜੇ ਹੁਣ ਇਹ ਆ ਰਸਤੇ ਤੁਰੇ ਆ ਤਾਂ ਹੁਣ ਇਹਨਾਂ ਦਾ ਬੱਚਾ ਠੀਕ ਠਾਕ ਸਹੀ ਸਲਾਮਤ ਆਪਣੇ ਟਿਕਾਣੇ ਪਹੁੰਚੇ ਤੇ ਚਲੋ ਇਹਨਾਂ ਦੀ ਕਮਾਈ ਦੇ ਬਰਕਤਾਂ ਪਾਵੇ ਤੇ ਸਭ ਇਹਨਾਂ ਦਾ ਠੀਕ ਠਾਕ ਹੋਵੇ। ਇਹ ਸੱਚੇ ਪਾਤਸ਼ਾਹ ਵਾਹਿਗੁਰੂ ਸਭ ਚੰਗਾ ਕਰੇ, ਸਭ ਦਾ ਭਲਾ ਕਰੇ, ਸਰਬੱਤ ਦਾ ਭਲਾ ਕਰ ਮੇਰੇ ਮਾਲਕਾ ਵਾਹਿਗੁਰੂ।
ਗੋਡੀ ਦਿੱਤੀ ਸੀ ਨਾ, ਇਹ ਤਾਂ ਵੱਡੀਆਂ ਹੋ ਗਈਆਂ ਤੇ ਵੀ ਹੋ ਜਾਣਗੀਆਂ ਹੈ।
ਮੇਰੀ ਗੱਲ ਸੁਣੋ, ਉੱਠੋ ਤਾਂ।
ਹਾਂਜੀ। ਹਾਂ ਦੱਸ।
ਰੱਬ ਨੇ ਸੁਣ ਲਈ ਜੇ।
ਅੱਛਾ।
ਪ੍ਰਭ ਵਿਚਾਰੀ ਨੇ ਝੱਟ ਕੱਢ ਕੇ ਪੈਸੇ ਦੇਤੇ ਆ।
ਹਾਂ।
ਏਦਾਂ ਕਰੋ, ਮੁੰਡੇ ਨੇ ਆਉਣਾ ਵਾ ਨਾ ਤੇ ਪੈਸੇ ਬਣ ਗਏ ਆ, ਆਹ ਲਓ ਫੜੋ ਤੇ ਜਾ ਕੇ ਤੇ ਏਜੰਟ ਨੂੰ ਮਿਲ ਆਓ ਤੇ ਨਾਲੇ ਪੈਸੇ ਦੇ ਆਓ, ਨਾਲੇ ਸਾਰੀਆਂ ਗੱਲਾਂ ਕਰਕੇ ਆਇਓ ਵੀ ਹੁਣ ਹੀ ਰੁਪਈਆ ਨਹੀਂ ਜੇ ਦੇਣਾ।
ਹੂੰ। ਆਹੋ। ਹੂੰ। ਹੂੰ। ਨਹੀਂ, ਮੈਂ ਉਹਨੂੰ ਨਾਲ ਹੀ ਕਹਿ ਆਉਣਾ, ਇੱਥੋਂ ਗਾੜੀ ਸਾਡਾ ਹੀ ਐਂਡ।
ਆਹੋ,
ਠੀਕ ਆ।
ਤੇ ਹੁਣ ਨਾ ਸਨੀ ਨੂੰ ਨਾ ਦੱਸਿਓ ਕੁਛ ਵੀ ਪਿਆ 50,000 ਹੀ ਵਾਧੂ ਦਿੱਤਾ ਵਾ।
ਹਾਂ। ਠੀਕ ਆ।
ਤੇ ਸੈਰਸ ਨੂੰ ਸਮਝਾ ਦਿਓ ਵੀ ਸਨੀ ਨਾਲ ਕੋਈ ਗੱਲ ਨਾ ਕਰੇ, ਠੀਕ ਵਾ ਨਾ?
ਹੂੰ ਹੂੰ। ਚੱਲ ਠੀਕ ਆ।
ਆਉਂਦਾ ਹੀ ਹੋਣਾ ਮੁੰਡਾ ਤੇ ਲੈ ਕੇ ਤੇ ਹੁਣੇ ਹੀ ਚੱਲ ਜਾਓ, ਉਹ ਕਿਹੜਾ ਲਾਗਾ ਸ਼ਾਗਾ ਵਾ, ਸਾਰਾ ਦਿਨ ਲੰਘ ਜਾਣਾ ਤੁਹਾਡਾ ਉੱਥੇ।
ਚੱਲ ਇਦਾਂ ਹੀ ਕਰ ਲੈਂਦੇ ਹਾਂ। ਤੂੰ ਕੋਈ ਗਲਤ ਨਹੀਂ ਕਰਦੀ ਬਹੁਤੀ?
ਆਹੋ, ਨਹੀਂ, ਉਹ ਤੇ ਵਿਚਾਰੀ ਨੇ ਬੜਾ ਸਾਥ ਦਿੱਤਾ ਮੇਰਾ, ਆਂਦੀ ਕੋਈ ਗੱਲ ਨਹੀਂ, ਮਾਲਕ ਤੁਹਾਡੇ ਮੁੰਡੇ ਨੂੰ ਸੈੱਟ ਕਰੇ, ਫਿਰ ਕੀ ਸਾਡਾ ਕਿਹੜਾ ਕੋਈ ਵੰਡਿਆ ਵਾ।
ਹੈਂ। ਇੱਕ ਗੱਲ ਵਾ ਜੀਵਨ, ਅਸੀਂ ਇਹਨਾਂ ਦਾ ਦੇਣ ਕਿੱਥੇ ਦੇ ਸਕਦੇ ਹਾਂ, ਹੈਂ।
ਉਹ ਤਾਂ ਮੈਂ ਕਹਿਣ ਡਈ ਆ ਵੀ ਖੂਨ ਦੇ ਰਿਸ਼ਤੇ ਵੇਖ ਲਓ ਅੱਜ ਕੱਲ੍ਹ ਨਹੀਂ ਮੰਨਦੇ ਹਨਾ, ਤੇ ਇਹਦੇ ਨਾਲ ਵਿਚਾਰੀ ਨਾਲ ਸਾਡਾ ਕਾਹਦਾ ਰਿਸ਼ਤਾ ਵਾ, ਪਿਆਰ ਦਾ ਹੀ ਆ ਨਾ।
ਉਹ ਤੇ ਗੱਲ ਵਾ। ਉਹ ਤੇ ਗੱਲ ਆ ਜੀਵਨ, ਇੱਕ ਗੱਲ ਹੀ ਕਿ ਤੂੰ ਚੰਗੀ ਸੀ ਨਾ, ਤੂੰ ਮੇਰੇ ਕੋਲੇ ਨਾ ਹੱਥ ਫੜਤਾ ਪਵਾ ਦਿੰਦੀ ਆ ਕੰਮ ਧੰਦੇ ਦਾ।
ਚੱਲ ਕੋਈ ਗੱਲ ਨਹੀਂ, ਫਿਰ ਕੀ, ਮੇਰਾ ਕਿਹੜਾ ਕੋਈ ਕੱਸ ਜਾਂਦਾ ਵਾ।
ਹੈਂ।
ਏਦਾਂ ਕਰੋ, ਆਉਣ ਵਾਲਾ ਹੋਣਾ ਮੁੰਡਾ ਤੇ ਜਾਓ ਤੁਸੀਂ।
ਆਹ ਚੱਲ ਠੀਕ ਹੈਂ। ਚੱਲ ਠੀਕ ਆ, ਚੱਲ ਫਿਰ। ਮਾੜਾ ਮੋਟਾ ਇੱਕ ਤਾਰਾਂ ਦਾ ਖਲਾਰਾ ਪਿਆ ਸੀ, ਸਾਂਭ ਹੀ ਦਿੰਨਾ ਕੁੜੀ ਆ ਕੇ ਨਾਲ ਨਾ ਕਿਤੇ।
ਚਾਚਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ ਜੇ?
ਹੋਰ ਸੁਣਾ? ਹਾਂ ਠੀਕ ਠਾਕ।
ਕੀ ਪੰਗੇ ਲੈਣੇ ਤਾਰਾਂ ਨਾਲ?
ਓਏ ਯਾਰ ਤਾਰਾਂ ਤੂਰੇ ਥੱਲੇ ਡਿੱਗੀਆਂ, ਮੈਂ ਕਿਹਾ ਐਵੇਂ ਕਿਤੇ ਹੱਥ ਹੀ ਲੱਗ ਜਾਂਦਾ ਕਿਤੇ।
ਅੱਛਾ ਅੱਛਾ, ਤੇ ਹੋ ਗਏ ਤਿਆਰ ਫਿਰ?
ਹਾਂ ਹਾਂ, ਚਲੋ ਚੱਲ।
ਚੱਲੀਏ ਏਜੰਟ ਕੋ?
ਮੇਰੀ ਗੱਲ ਸੁਣ, ਉਹਨੂੰ ਹੁਣ ਇਹੋ ਗੱਲ ਕਹਿਣੀ ਓ ਵੀ ਇਹੋ ਕੁਛ ਹੀ ਓ ਜੋ ਹੈਗਾ ਵਾ,
ਓਏ ਉਹਨੂੰ ਕਿਹੜੀ ਗੱਲ ਦਾ ਭੁਲੇਖਾ, ਉਹਨੂੰ ਪਤਾ ਹੀ ਆ।
ਠੀਕ ਨੀ?
ਹਾਂ।
ਤੇ ਜੇ ਗਾਂਹ ਹੁਣ ਪੈਸੇ ਦੀ ਡਿਮਾਂਡ ਕੀਤੀ ਨਾ ਤੇ ਫਿਰ ਭਰਾ ਰਹਿਣ ਦੇ।
ਨਹੀਂ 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 ਨਹੀਂ, ਹੁਣ ਨਹੀਂ ਕਰਨਾ ਕੱਖ ਵੀ ਉਹਨੇ।
ਆਹੋ। ਹੈਂ।
ਹੁਣ ਬਾਹਰ ਉਹਨਾਂ ਡਾਕੂਮੈਂਟ ਇੱਕ ਅੱਧਾ ਰਹਿ ਗਿਆ ਵਾ, ਉਹ ਸਾਈਨ ਸੂਨ ਹੋਣੇ ਆ ਤੇ ਚੱਲ ਕੰਮ ਪਾਰ ਸਾਰਾ ਹੀ।
ਗੱਲ ਸੈਰਸ ਮੈਂ ਤੈਨੂੰ ਫੇਰ ਕਹਿਣ ਡਿਆ ਵੀ ਪੈਸੇ ਆਹੋ 50,000 ਰੁਪਈਆ ਮੈਂ ਦੇਣਾ ਹੀ ਓ, ਠੀਕ ਨੀ?
ਨਹੀਂ ਨਹੀਂ, ਇਹੋ ਇਹੋ ਹੀ ਕਿ।
ਠੀਕ ਆ।
ਨਹੀਂ ਨਹੀਂ।
ਤੇ ਇਹ ਤੋਂ ਵੱਧ ਹੁਣ ਸਾਡੇ ਕੋਲ ਦੁੱਕੀ ਨਹੀਂ ਉਹ ਦੇਣ ਵਾਸਤੇ, ਤੈਨੂੰ ਦੱਸਾਂ ਗੱਲ, ਅਸੀਂ ਤੇ ਸਾਰਾ ਘਰ ਧੋਤਾ ਵਾ।
ਨਹੀਂ ਨਹੀਂ ਚਾਚਾ ਜੀ, ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਬਸ।
ਵੀ ਚਾਚੀ ਤੈਨੇ ਸੋਨਾ ਸਾਨਾ ਜਿਹੜਾ ਹੈਗਾ ਸੀ ਨਾ, ਮਾੜੀਆਂ ਮੋਟੀਆਂ ਟੂਮਾਂ ਕਿਤੇ ਰੱਖੀਆਂ ਸੀ ਵੀ ਚੱਲ ਆਪਣੀ ਨੂੰਹ ਨੂੰ ਪਾਉਂਗੀ, ਅਸੀਂ ਤਾਂ ਉਹ ਵੀ ਨਿਗਾਹ ਨੂੰ ਛੜੀਆਂ ਸਾਰੀਆਂ।
ਅੱਛਾ ਅੱਛਾ। ਉਹ ਚੱਲ ਕਈ ਟੁੰਬਾਂ ਆਣੀਆਂ ਇਹੋ ਜਿਹੀਆਂ, ਕੋਈ ਗੱਲ ਨਹੀਂ।
ਹੈਂ, ਚੱਲੀਏ ਫਿਰ?
ਚੱਲੀਏ ਫਿਰ?
ਚੱਲ ਫਿਰ।
ਚਲੋ ਚਲੋ।
ਸਰ, ਬਾਹਰ ਗੁਰਸ਼ਰਨਵੀਰ ਸਿੰਘ ਤੇ ਨਾਲ ਸਹਿਜਵੀਰ ਸਿੰਘ ਹੁਣੀ ਆਏ ਆ।
ਹਾਂ, ਭੇਜੋ ਉਹਨਾਂ ਨੂੰ।
ਚਲੋ ਰੁਕ ਜਾਓ, ਮੈਂ ਭੇਜਦਾ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਬੈਠੋ ਬੈਠੋ।
ਹੋਰ ਸੁਣਾਓ ਕੀ ਹਾਲ ਜੀ?
ਬਸ ਠੀਕ ਹੈ ਜੀ।
ਠੀਕ।
ਹੋਰ ਕਾਕਾ, ਤੁਹਾਡਾ ਤੇ ਕੰਮ ਬਣ ਗਿਆ ਹੁਣ।
ਹਾਂਜੀ ਹਾਂਜੀ, ਤੁਹਾਨੂੰ ਬਹੁਤੀਆਂ ਜੀ।
ਵਧਾਈਆਂ ਤੁਹਾਨੂੰ ਹੁਣ ਹੈ।
ਚਲੋ ਜੀ, ਤੁਹਾਨੂੰ ਬਹੁਤੀਆਂ ਬਹੁਤੀਆਂ ਜੀ। ਤੇ ਕਿੰਨੇ ਕੁ ਦਿਨ ਦਾ ਕੰਮ ਹੋ ਜੀ?
ਬਸ ਜੀ, ਕੰਮ ਤੁਹਾਡਾ ਹੋਇਆ ਕਿ ਬਸ।
ਹਾਂ। ਅੱਛਾ।
ਹਾਂਜੀ ਹਾਂਜੀ।
ਠੀਕ ਆ।
ਟਿਕਟ ਤੁਹਾਡੀ ਕਰਾਈ ਹੈ ਬਸ।
ਅੱਛਾ।
ਹਾਂਜੀ।
ਤੇ ਆਹ ਲਓ, ਤੁਸੀਂ ਜਿੰਨੀ ਕੁ ਸੇਵਾ ਆਖੀ ਜੇ ਨਾ, ਓਨੀ ਕੁ ਅਸੀਂ ਲੈਂਦੀ ਜੇ, ਠੀਕ ਹੈ ਜੀ?
ਹਾਂਜੀ।
ਇਕੱਠੀ ਕੁੱਠੀ ਕਰਕੇ ਜਿੰਨੀ ਕੁ ਹੈਗੀ ਹੈ। ਤੇ ਮੇਰੀ ਗੱਲ ਸੁਣੋ, ਇਹੋ ਕੁਛ ਹੈਗਾ ਜੇ ਜੋ ਹੈਗਾ ਜੇ, ਹੁਣ ਇਹ ਤੋਂ ਗਾੜੀ ਸਾਡੇ ਕੋਲ ਤੇ ਦੁੱਖੀ ਦੀ ਹੈਗੀ।
ਸਰਦਾਰ ਜੀ, ਕਾਹਤੋਂ ਫਿਕਰ ਕਰਦੇ ਜੀ?
ਹੈਂ?
ਆ ਵੀ ਤੁਹਾਡੇ ਕੋਲ ਪੈਸੇ ਕਿੱਥੇ ਲੈਣੇ ਸੀ ਮੈਂ?
ਹੂੰ।
ਤੁਹਾਨੂੰ ਕੀ ਪਤਾ ਵਾ, ਅੱਗੇ ਨਾ ਰੋਜ਼ ਦਾ ਰੋਜ਼ ਕੋਈ ਕਾਨੂੰਨ ਬਦਲਦਾ ਵਾ।
ਹਾਂਜੀ ਹਾਂਜੀ।
ਇਮੀਗ੍ਰੇਸ਼ਨ ਵਾਲੇ ਕੋਈ ਨਾ ਕੋਈ ਇੱਥੇ ਚੇਂਜ ਕਰ ਦਿੰਦੇ ਆ, ਤਾਂ ਕਰਕੇ ਲਏ ਪੈਸੇ ਮੈਂ।
ਠੀਕ ਹੈ, ਠੀਕ ਹੈ।
ਹਾਂ, ਕੋਈ ਗੱਲ ਨਹੀਂ ਕਾਕਾ।
ਤੇ ਮੈਂ ਹੁਣ ਨਾ ਚੇਂਜ ਹੋਵੇ ਹੈਂ, ਤੇ ਇਹੋ ਕੁਛ ਜੋ ਹੈਗਾ ਜੇ।
ਕੋਈ ਗੱਲ ਨਹੀਂ, ਮੈਂ ਨਾ ਵੀ ਫਿਕਰ ਕਾਹਤੋਂ ਕਰਦੇ ਜੀ, ਗੱਲ ਬਣ ਗਈ ਤੁਹਾਡੀ ਹੁਣ।
ਆਹੋ, ਤੇ ਇੰਨਾ ਵੀ ਚਲੋ ਹੁਣ ਨਾ।
ਬੜੇ ਔਖੇ ਵਿਚਾਰਿਆਂ ਪੈਸੇ ਕੀਤੇ ਜੇ, ਰੁਪਈਆ 50,000 ਰੁਪਈਆ ਆਉਂਦਾ ਸੀ ਨਾ, ਤੇ ਬੜਾ ਔਖਾ ਕੰਮ।
ਹਾਂਜੀ, ਆਹ ਮੁੰਡੇ ਨੂੰ ਪੁੱਛ ਲਓ, ਅਸੀਂ ਤੇ ਕੋਈ ਰਿਸ਼ਤੇਦਾਰ ਨਹੀਂ ਛੱਡਿਆ, ਕੋਈ ਗੁਆਂਢੀ ਨਹੀਂ ਛੱਡਿਆ।
ਆਹ ਤੇ
ਮੇਰੀ ਗੱਲ ਸੁਣੋ, ਇੱਕ ਵਾਰੀ ਨਾ ਉਂਗਲ ਮਾੜੀ ਜਿਹੀ ਵੇਖਣੀ ਪੈਂਦੀ ਆ, ਤੁਹਾਡੇ ਤਾਂ ਨਾ ਦਿਨ ਬਦਲੇ ਹੀ ਹੋਣਾ।
ਹਾਂਜੀ। ਠੀਕ ਹੈ।
ਮੁੰਡਾ ਉੱਥੇ ਗਿਆ ਤੇ ਇੱਥੇ ਡਾਲਰ ਆਉਣੇ ਚਾਲੂ ਹੋ ਜਾਣੇ ਤੁਹਾਡੇ।
ਆਹੋ ਚਲੋ, ਉਹ ਤੇ ਹੁਣ ਚਲੋ ਮਹਾਰਾਜ ਦੇ ਰੰਗ ਆ।
ਆਹ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨੀ।
ਹੂੰ।
ਆਹ,
ਤੇ ਇਹ ਆ ਵੀ ਕੰਮ ਹੋ ਜੂ ਨਾ ਹੁਣ ਭਾਜੀ।
ਮੈਂ ਨਾ ਵੀ ਤੁਹਾਡੀ ਟਿਕਟ ਕਰਾਈ ਹੈ ਮੈਂ।
ਤੇ ਹੁਣ ਫੇਰਾ ਮਾਰਨ ਦੀ ਲੋੜ ਤਾਂ ਨਹੀਂ?
ਅੱਜ ਕਿੰਨੀ ਤਰੀਕ ਹੋ ਗਈ ਆ?
ਅੱਜ ਮੇਰੇ ਹਿਸਾਬ ਨਾਲ
ਇੱਕ ਵਾ।
1 ਤਰੀਕ ਹੋ ਗਈ ਅੱਜ।
ਇੱਕ।
ਤੁਹਾਡੀ 5 ਤੱਕ ਫਲਾਈਟ ਕਰਾ ਦਿੰਦੇ ਆ।
5 ਤਰੀਕ ਨੂੰ।
ਆਹ, ਤਿਆਰੀ ਕਰੋ ਤੁਸੀਂ ਆਪਣੀ।
ਚਲੋ ਹੈਗੇ 4 ਦਿਨ ਅਜੇ।
ਚਲੋ ਫਿਰ ਤੁਸੀਂ ਇਸ ਤਰ੍ਹਾਂ ਕਰਨੇ ਆ, ਮਿਲ ਮੁਲ ਲਓ ਹੈਂ, ਤੇ ਸੰਨੀ ਨੂੰ ਕਹਿੰਦੇ ਕੋਈ ਯਾਰ ਬੇਲੀ ਹੈਗਾ ਰਿਸ਼ਤੇਦਾਰ ਮਿਲ ਤੋਂ ਲਿਆ ਹਾਂ, ਮੁੜ ਕੇ ਕੀ
ਆਹੋ, ਨਹੀਂ ਨਹੀਂ, ਕੋਈ ਨੀ।
ਕੋਈ ਗੱਲ ਨਹੀਂ, ਕੋਈ ਨਹੀਂ।
ਪਤਾ ਬੰਦਾ ਕਦੋਂ ਦਾ ਕਦੋਂ ਆਉਣਾ ਉਹਨੇ ਹਨਾ।
ਆਹ, ਮੁੜ ਕੇ ਨਾ ਕੋਈ ਬਹਾਨਾ ਮਾਰਿਓ, ਮੇਰਾ ਕਸੂਰ ਕੱਢਿਓ ਕੋਈ।
ਨਹੀਂ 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 ਨਹੀਂ, ਕੋਈ ਗੱਲ।
ਟਿਕਟ ਅੱਗੇ ਪਿੱਛੇ ਨਹੀਂ ਹੋਣੀ ਹੁਣ।
ਹਾਂਜੀ ਹਾਂਜੀ।
ਹਾਂਜੀ।
ਚਲੋ ਠੀਕ ਹੈ ਜੀ, ਹੈਂ, ਜਾਂਦੇ ਆ ਫਿਰ ਹੈਂ।
ਹਾਂ, ਚਲੋ ਠੀਕ ਆ। ਤੇ ਬਾਕੀ ਮੇਰੀ ਗੱਲ ਸੁਣੋ, ਸੇਵਾ ਦਾ ਮੌਕਾ ਸਾਨੂੰ ਹੋਰ ਦਿਓ, ਕੋਈ ਬੰਦਾ ਹੋਊਗਾ ਨਾ ਤੇ ਭੇਜਿਓ ਇੱਥੇ ਸਾਡੇ ਕੋਲ।
ਹਾਂਜੀ। ਅੱਛਾ ਜੀ। ਤੁਸੀਂ ਜੀ ਆਹ ਤੇ ਸਾਡਾ ਇੰਨਾ ਕੁ ਕੰਮ ਨਿਪਰੇ ਲਓ ਹਾਂ, ਤੇ ਜੇ ਕੋਈ ਹੋਰ ਕੋਈ ਸੱਜਣ ਭਰਾ ਨੇ ਕਿਹਾ ਤੇ ਅਸੀਂ ਤੁਹਾਡੇ ਕੋਲ ਲੈ ਕੇ ਆਉਣਾ ਮਹਾਰਾਜ।
ਮੈਂ ਕੀ ਕਹਿੰਦਾ ਵੀ ਤੁਸੀਂ ਖੁਸ਼ੀਆਂ ਮਨਾਓ ਜਾ ਕੇ ਘਰ ਆਪਣੇ ਕੇ।
ਠੀਕ ਹੈ ਜੀ, ਠੀਕ ਹੈ।
ਆਹ, ਪਰਵਾਹ ਕੋਈ ਨਹੀਂ, ਠੀਕ ਆ।
ਹਾਂਜੀ ਹਾਂਜੀ।
ਤੇ ਡੱਬੇ ਡੁੱਬੇ ਚੜਾ ਦਈਏ ਲੱਡੂਆਂ ਦੇ ਗੁਰਦੁਆਰੇ?
ਮੁੰਡਾ ਜਾਊਗਾ, ਜਹਾਜ਼ੇ ਚੜ੍ਹ ਜਾਊਗਾ ਤੇ ਤੁਸੀਂ ਆਪਣੀ ਸੁੱਖਾਂ ਲਾ ਲਿਓ।
ਅੱਛਾ ਜੀ। ਆਹ ਚਲੋ ਠੀਕ ਹੈ ਫਿਰ।
ਹਾਂ, ਚਲੋ ਕੋਈ ਗੱਲ ਨਹੀਂ ਹੈ।
ਆਹ ਹਾਂ ਚਲੋ ਠੀਕ ਹੈ।
ਜ਼ਿਆਦਾ ਕੱਪੜੇ ਦਾ ਨਾਲ ਲੈ ਕੇ ਜਾਣਾ, ਥੋੜਾ ਬਹੁਤਾ ਸਮਾਨ ਖੜਨਾ।
ਅੱਛਾ। ਉਹ ਮੈਂ ਸਗੋਂ ਇਹਨਾਂ ਨੂੰ ਕਹਿਣ ਡਿਆ ਸੀ, ਮੈਂ ਤੇ ਆਖਿਆ ਵੀ ਥੋੜਾ ਬਹੁਤਾ ਲੈ ਲਓ, ਨਾਲ ਹੌਲੇ ਭਾਰ ਵਾ ਬੰਦਾ ਠੀਕ ਰਹਿੰਦਾ।
ਉਹ ਥੋੜ੍ਹੇ ਥੋੜ੍ਹੇ ਖੜਨੇ ਚਾਚਾ ਜੀ, ਕੋਈ ਗੱਲ ਨਹੀਂ, ਥੋੜ੍ਹੇ ਥੋੜ੍ਹੇ ਖੜਨੇ ਆ।
ਹੈਂ ਹੈਂ।
ਹਾਂਜੀ ਹਾਂਜੀ।
ਚਲ ਵੇਖ ਲਓ ਜਿੰਨਾ ਕੁ ਤੁਹਾਡੇ ਸੂਤ ਆਊਗਾ।
ਹਾਂਜੀ ਹਾਂਜੀ।
ਤੇ ਚੰਗਾ ਭਾਜੀ ਫਿਰ ਹੈਂ।
ਚਲੋ ਠੀਕ ਆ, ਚਾਹ ਮੰਗਾਉਣੇ ਆ।
ਨਹੀਂ ਨਹੀਂ, ਚਾਹ ਤੇ ਪੀ ਕੇ ਆਏ ਰਾਹ 'ਚ, ਫਿਰ ਗੱਡੀ ਘੜੀ ਉੱਥੋਂ ਫਿਰ ਪੀ ਲਈ।
ਚਲੋ ਠੀਕ ਆ, ਕੋਈ ਗੱਲ ਨਹੀਂ, ਮਿਹਰਬਾਨੀ ਤੁਹਾਡੀ ਹੈ।
ਆਹ ਹੈਂ, ਕੋਈ ਗੱਲ ਨਹੀਂ ਭਾਜੀ, ਤੇ ਇਹ ਆ ਵੀ ਚਲੋ ਨਾ ਕੰਮ ਕਰਦੇ ਹੁਣ ਹੈਂ।
ਆਏ ਇੱਥੇ ਤੁਸੀਂ ਸਾਡੇ ਕੋਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੇਵਾ ਦਾ ਮੌਕਾ ਦਿੱਤਾ ਸਾਨੂੰ ਤੁਸੀਂ।
ਆਹੋ। ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਹੋਰ ਕੋਈ ਜਿਹੜਾ ਯਾਰ ਦੋਸਤ ਹੋਊਗਾ ਨਾ ਬੰਦਾ ਤੇ ਭੇਜੋ ਸਾਡੇ ਕੋਲ, ਚੰਗਾ।
ਹਾਂਜੀ ਹਾਂਜੀ। ਮੈਂ ਕਿਹਾ ਵੀ ਤੁਹਾਡੇ ਕੋਲ ਹੀ ਆਉਣਾ ਅਸੀਂ, ਅਸੀਂ ਕਿੱਥੇ ਜਾਣਾ ਜੀ।
ਹਾਂ, ਠੀਕ ਠੀਕ। ਉਹ ਤਾਂ ਸਾਨੂੰ ਕਹਿਣ ਦੀ ਲੋੜ ਨਹੀਂ ਹੈਗੀ, ਆਪਣੇ ਆਪ ਬਥੇਰੇ ਆਉਂਦੇ ਆ, ਪਰ ਸਾਨੂੰ ਇਹ ਹੁੰਦਾ ਵਾ ਕਿ ਕਿਸੇ ਦਾ ਭਲਾ ਹੋ ਜੇ।
ਹਾਂਜੀ ਹਾਂਜੀ ਹਾਂਜੀ। ਨਹੀਂ, ਸਹੀ ਗੱਲ ਜੀ।
ਹਾਂ, ਚਲੋ ਜੀ, ਠੀਕ ਹੈ, ਠੀਕ ਹੈ, ਓਕੇ ਜੀ।
ਚਲੋ ਠੀਕ ਹੈ ਜੀ, ਚੰਗਾ ਜੀ। ਆਹ ਚਲਾ ਸੈਸ।
ਹਾਂਜੀ, ਚਲੋ।
ਚਲੋ ਚਲੋ, ਆ ਗਿਆ ਮੈਂ।
ਮੇਰੀ ਗੱਲ ਸੁਣ ਲਾ, ਤੇਰੇ ਕੋਲ 50,000 ਰੁਪਇਆ ਆਇਆ ਨਹੀਂ ਮੈਂ ਹੈਂ, ਆਪਣਾ ਬੰਦਾ ਵਾ, ਰੌਲਾ ਨਾ ਪਾਈ ਚੰਗਾ ਕਿ ਹੁਣ।
ਉਹ ਚੱਲ ਇੰਨਾ ਬੜੇ ਔਖੇ ਸੌਖੇ ਹੋ ਕੇ ਟੂਮਾਂ ਟਾਮਾਂ ਵੇਚੀਆਂ ਕਿਤੇ ਆਪਣੀ ਮਾਂ ਦੀਆਂ ਨੇ ਗੁਰਸ਼ਰਨ ਨੇ, ਤਾਂ ਪੂਰੇ ਕਰਕੇ ਦਿੱਤੇ ਤੁਹਾਨੂੰ।
ਬਾਹਰ ਜਾਣ ਦਾ ਚਾਅ ਵੀ ਇਹਨਾਂ ਨੂੰ ਹੈ ਨਾ।
ਆਹੋ, ਚੱਲ ਕੱਲ੍ਹ ਨੂੰ ਘਲਾਉਣਾ ਹੀ ਆ ਇਹਨੇ, ਕੀ ਕਰਨਾ ਵਾ।
ਆਹੋ, ਕੋਈ ਗੱਲ ਨਹੀਂ।
ਉਹੜਾ ਬੰਦਾ ਤੂੰ ਕਹਿਣ ਡਿਆ ਸੀ?
ਕਿਹੜਾ ਭਲਾ?
ਆਇਆ ਨਹੀਂ ਨਾਲ ਤੇਰੇ?
ਉਹ ਮੈਂ ਲੈ ਆਉਣਾ ਇੱਕ ਦੋ ਦਿਨ ਦੇ ਵਿੱਚ ਰੇਂਜ ਉਹ ਵੀ।
ਆਪਣੇ ਜਾਣ ਤੋਂ ਪਹਿਲਾਂ ਪਹਿਲਾਂ ਘਲਾ ਦੀ ਚੰਗਾ ਉਹਨੂੰ।
ਉਹਨੂੰ ਮੈਂ ਘਲਾ ਦੇਣਾ ਵਾ।
ਹਾਂ।
ਪਰਸੋਂ ਤੁਹਾਡੇ ਕੋਲ ਆ ਜਾਣਾ ਉਹਨੇ।
ਚੱਲ ਠੀਕ ਆ, ਲੈ ਈਮੇਲ ਆ ਹੀ ਗਿਆ ਤੁਹਾਡਾ।
ਆਹੋ, ਤੇ 5 ਤਰੀਕ ਨੂੰ ਫਿਰ ਅਸੀਂ ਤੁਰ ਪੈਣਾ ਜੇ ਕੰਮ ਹੈ।
ਕੋਈ ਗੱਲ ਨਹੀਂ, ਮੈਂ ਤਾਂ ਫਿਰ ਟਿਕਟ ਕਰ ਦੇਣਾ ਤੈਨੂੰ ਮੈਂ ਨਾ WhatsApp ਦੇ ਉੱਤੇ। ਹਾਂ।
ਤੁਸੀਂ ਮੈਨੂੰ ਭੇਜ ਦਿਓ ਉਹਦਾ ਲੈ ਕੇ ਸਕਰੀਨਸ਼ਾਟ।
ਹਾਂਜੀ ਹਾਂਜੀ।
ਤੇ ਮੈਂ ਫਿਰ ਚਲੋ ਠੀਕ ਆ ਫਿਰ।
ਚਲੋ ਠੀਕ, ਕੋਈ ਗੱਲ ਨਹੀਂ। ਚਲੋ ਠੀਕ ਠੀਕ ਹੈ, ਓਕੇ।